ਮੈਂ ਮਹਿੰਦਰ ਸਿੰਘ ਭੈਣੀ ਬਾਗਾ, ਬੀਕੇਯੂ ਡਕੌਂਦਾ ਦਾ ਜ਼ਿਲ੍ਹਾ ਪ੍ਰਧਾਨ ਮਾਨਸਾ। ਅੱਜ ਅਸੀਂ ਮਾਨਸਾ ਇੱਕ ਡੀਲਰ ਆ ਜਿਹੜਾ ਮੂੰਗੀ ਲੈਂਦਾ ਗਾ, ਉਸ ਦੀ ਦੁਕਾਨ ਅੱਗੇ ਧਰਨਾ ਲਾਉਣਾ ਪਿਆ ਸਾਨੂੰ, ਕਿਉਂਕਿ ਛੇ ਸੱਤ ਕਿਸਾਨ ਆ ਜਿਹੜੇ ਲਗਾਤਾਰ ਉਹ ਮੂੰਗੀ ਹੈ ਆਪਦੇ ਆੜ੍ਹਤੀਏ ਨੂੰ ਵੇਚਦੇ ਰਹੇ ਨੇ। ਮਾਨਸਾ ਦਾ ਡੀਲਰ ਆ ਜਿਹੜਾ ਸੁਨਾਮ ਤੋਂ ਜਾ ਕੇ ਸਿੱਧੀ ਉਹਨਾਂ ਦੀ ਮੂੰਗੀ ਲੈ ਕੇ ਆਇਆ। ਲਗਾਤਾਰ ਪੰਚਾਇਤਾਂ ਦੇ ਵਿੱਚ ਆਪਣੇ ਆੜ੍ਹਤੀਆਂ ਦੀ ਪੰਚਾਇਤ ਦੇ ਵਿੱਚ ਮੰਨ ਚੁੱਕਿਆ ਵੀ ਮੈਂ ਵੀਹ ਲੱਖ ਰੁਪਏ ਤੋਂ ਕੁਛ ਰੁਪਏ ਘੱਟ ਆ ਜਿਹੜੇ ਉਹ ਮੂੰਗੀ ਦੇ ਦੇਣੇ ਆ, ਅੱਜ ਸਵੇਰ ਦਿੰਨਾ ਗਾ। ਪਰ ਲਗਾਤਾਰ ਉਹ ਡੀਲਰ ਆ ਰਾਰੇ ਲਾਈ ਗਿਆ। ਅੱਜ ਜਦੋਂ ਦੁਕਾਨ ਤੇ ਗਏ ਤਾਂ ਉਹ ਡੀਲਰ ਨੇ ਛਿੱਟਾ ਜਵਾਬ ਦੇਤਾ, ਕਹਿੰਦਾ ਵੀ ਮੇਰੇ ਕੋਲ ਤਾਂ ਪੈਸੇ ਹੈ ਨਹੀਂ, ਮੈਂ ਦੇਣੇ ਜ਼ਰੂਰ ਹੈ, ਮੈਂ ਨੰਗ ਹੋ ਗਿਆ। ਮਤਲਬ ਕਿ ਅਸੀਂ ਆਖਿਆ ਇਸ ਮਸਲਾ ਤੇਰਾ ਇਹ ਨਹੀਂ ਹੈਗਾ ਵੀ ਨੰਗ ਹੋ ਗਿਆ, ਸਵਾਲ ਇਹ ਵਧੀਆ ਨਹੀਂ ਹੈਗਾ। ਤਾਂ ਇਹ ਤੋਂ ਬੁਰਾ ਭਲਾ ਬੋਲਿਆ ਉਹ ਕਿਸਾਨਾਂ ਨੂੰ, ਤੇ ਸਾਡੇ ਬਰਨਾਲੇ ਜ਼ਿਲ੍ਹੇ ਚੋਂ ਕਿਸਾਨ ਦੇ ਆਗੂ ਪਹੁੰਚੇ ਸੀਗੇ ਜ਼ਿਲ੍ਹੇ ਦੇ, ਤਾਂ ਫਿਰ ਉਹਨਾਂ ਦੇ ਬਾਹਰ ਕੇ ਧਰਨਾ ਲਾਇਆ। ਲਗਾਤਾਰ ਦੋ ਢਾਈ ਘੰਟੇ ਦੁਕਾਨ ਦੇ ਮੂਹਰੇ ਧਰਨਾ ਚੱਲਿਆ, ਬੁਲਾਰੇ ਬੋਲੇ। ਉਸ ਤੋਂ ਬਾਅਦ ਐਸਐਚਓ ਸਿਟੀ ਵਨ ਆ ਕੇ ਉਹਨੇ ਇੱਕ ਮੀਟਿੰਗ ਦਾ ਟਾਈਮ ਦਿੱਤਾ, ਕਿਉਂਕਿ ਐਤਵਾਰ ਨੂੰ ਕਹਿੰਦਾ ਵੀ ਥਾਣੇ ਦੇ ਵਿੱਚ ਤੁਹਾਡੀ ਮੀਟਿੰਗ ਕਰਾਈ ਜਾਊਗੀ, ਜਿਹੜੇ ਬਣਦੇ ਪੈਸੇ ਆ ਉਹ ਕਿਸਾਨਾਂ ਨੂੰ ਦਵਾਏ ਜਾਣਗੇ। ਜੇਕਰ ਡੀਲਰ ਨਹੀਂ ਪੈਸੇ ਦਿੰਦਾ ਤਾਂ ਐਸਐਚਓ ਵੱਲੋਂ ਆਇਆ ਵੀ ਕਿਸਾਨਾਂ ਦੇ ਬਿਆਨ ਲੈ ਕੇ ਮੈਂ ਉਹ ਡੀਲਰ ਤੇ ਬਣਦੀ ਕਾਰਵਾਈ ਕਰ ਦੂੰਗਾ। ਅਸੀਂ ਕਾਰਵਾਈ ਕਰਾ ਕੇ ਉਸ ਤੋਂ ਬਾਅਦ ਜਿਹੜਾ ਅੱਜ ਦਾ ਧਰਨਾ ਮੁਲਤਵੀ ਕੀਤਾ। ਜੇਕਰ ਡੀਲਰ ਨਹੀਂ ਪੈਸੇ ਦਿੰਦਾ ਤਾਂ ਉਹ 'ਤੇ ਕਾਰਵਾਈ ਕਰਾ ਕੇ ਉਸ ਤੋਂ ਬਾਅਦ ਲਗਾਤਾਰ ਧਰਨਾ ਇਸ ਦੁਕਾਨ ਮੂਹਰੇ, ਇੱਕ ਇਹਦੀ ਫੈਕਟਰੀ ਆ ਜਿਹੜੀ ਇਹਨੇ ਬਕਿਆਊ ਕਰ ਰੱਖੀ ਹੈ ਢਾਈ ਕਰੋੜ ਦੀ, ਉਸ ਦੇ ਮੂਹਰੇ ਪੱਕਾ ਮੋਰਚਾ ਲਾਵਾਂਗੇ, ਕਿਉਂਕਿ ਸਾਡੀ ਮਜਬੂਰੀ ਬਣ ਜੂਗੀ। ਕਿਸਾਨਾਂ ਦੀ ਪਹਿਲਾਂ ਭਾਅ ਨਹੀਂ ਮਿਲਿਆ ਸਰਕਾਰ ਵੱਲੋਂ ਮੂੰਗੀ ਦਾ, ਉਸ ਤੋਂ ਬਾਅਦ ਵਾਰੀ-ਵਾਰੀ ਸੋਕੇ ਤੇ ਡੋਬੇ ਦੇ ਵਿੱਚ ਆ ਗਈ ਹੈ। ਜੇ ਉਹਨਾਂ ਨੇ ਪੁੱਤਾਂ ਵਾਂਗੂ ਮੂੰਗੀ ਪਾਲ ਕੇ ਸਾਰੀ ਝਾੜ ਸਮਾਰ ਕੇ ਇਹ ਡੀਲਰਾਂ ਨੂੰ ਦੇਤੀ ਹੈ, ਤਾਂ ਬੇਈਮਾਨ ਡੀਲਰ ਹੈ ਜਿਹੜੇ ਉਹ ਪੱਲਾ ਚੱਕ ਚੁੱਕੇ ਹੈ। ਇਸ ਕਰਕੇ ਇਹਨੂੰ ਅੰਨ੍ਹਾ ਰਾਜ ਕਹਿੰਦੇ ਹਾਂ ਅਸੀਂ ਵੀ ਕਿਸਾਨ ਪਹਿਲਾਂ ਕਰਜ਼ਾਈ ਹੈ, ਖੁਦਕਸ਼ੀਆਂ ਕਰੀ ਜਾਂਦਾ ਗਾ, ਤੇ ਉੱਤੋਂ ਸਾਡੀ ਐ ਪੁਲਿਸ ਜਾਂ ਐ ਸਾਡੀ ਸਰਕਾਰ ਜਿਹੜੀ ਮਦਦ ਕਰ ਨਹੀਂ ਰਹੀ। ਇਸ ਕਰਕੇ ਅੱਜ ਧਰਨੇ ਤੋਂ ਬਾਅਦ ਭਰੋਸੇ ਤੋਂ ਅਸੀਂ ਧਰਨਾ ਮੁਲਤਵੀ ਕਰ ਰਹੇ ਹਾਂ। ਉਸ ਤੋਂ ਬਾਅਦ ਐਤਵਾਰ ਦਾ ਟਾਈਮ ਜਿਹੜਾ ਦਿੱਤਾ ਹੋਇਆ, ਉਸ ਤੋਂ ਬਾਅਦ ਅਗਲੇ ਸੰਘਰਸ਼ ਦਾ ਐਲਾਨ ਕਰਾਂਗੇ ਬੀਕੇਯੂ ਡਕੌਂਦਾ ਵੱਲੋਂ। ਤੇ ਪੈਸੇ ਜਿੰਨਾ ਚਿਰ ਕਿਸਾਨਾਂ ਦੇ ਝੋਲੀ ਦੇ ਵਿੱਚ ਨਹੀਂ ਪੈਂਦੇ।